ਜੈ ਸ਼੍ਰੀ ਰਾਮ। ਅੱਜ ਮੈਨੂੰ ਬੜੇ ਦੁੱਖ ਹਿਰਦੇ ਨਾਲ ਦੱਸਣਾ ਪੈ ਰਿਹਾ ਆ ਕਿ ਅਸ਼ਟਮੀ ਵਾਲੇ ਦਿਨ ਤੀਹ ਤਰੀਕ ਨੂੰ ਮੇਰੇ ਬ੍ਰਦਰ ਛੋਟੇ ਦੀ ਡੈਥ ਹੋਈ ਸੀ। ਅੱਜ ਸਵੇਰੇ ਅਸੀਂ ਫੁੱਲ ਚੁੱਕਣ ਗਏ ਅੱਠ ਵਜੇ। ਫੁੱਲ ਚੁੱਕਣ ਤੋਂ ਬਾਅਦ ਜਿਹੜਾ ਉਹਨਾਂ ਨੇ ਸ਼ਿਵਪੁਰੀ ਇੰਡੀਆ ਗੇਟ ਨਰੈਣਗੜ੍ਹ ਬੰਦਾ ਰੱਖਿਆ ਹੋਇਆ ਆ, ਉਹਨੂੰ ਅਸੀਂ ਇਹ ਗੱਲ ਕਹੀ ਵੀ ਫੁੱਲ ਰੱਖਣੇ ਤੇ ਅਸੀਂ ਉਹਨੇ ਬੂਹਾ ਖੋਲਤਾ ਤੇ ਅੰਦਰ ਕਾਫੀ ਜਗ੍ਹਾ ਪਈ ਸੀ। ਅਸੀਂ ਕਿਹਾ ਅਸੀਂ ਆਪਣੀ ਜਿਹੜੇ ਫੁੱਲ ਦੇ ਨਾਲ ਰਾਖ ਹੈਗੀ ਆ, ਉਹ ਵੀ ਰੱਖਣੀ ਆ, ਅਸੀਂ ਹਰਿਦੁਆਰ ਲੈ ਕੇ ਜਾਣੀ ਆ। ਕਹਿੰਦਾ ਇਹਨੂੰ ਜਾ ਕੇ ਤੁਸੀਂ ਨਹਿਰ 'ਚ ਪਰਵਾਓ। ਮ- ਮੈਂ ਕਿਹਾ ਵੀ ਅਸੀਂ ਸਾਡੀ ਹੈਗੀ ਆ ਜਿਹੜੀ ਪਰੰਪਰਾ ਹੈਗੀ ਆ, ਉਹ ਹੈਗੀ ਆ ਹਰਿਦੁਆਰ ਪ- ਪਰਵਾਨ ਦੀ। ਕਹਿੰਦਾ ਜਾਂ ਫਿਰ ਤੁਸੀਂ ਜਿਹੜਾ ਇੱਥੋਂ ਦਾ ਮਾਲਕ ਹੈਗਾ ਆ ਪੰਨਾ ਲਾਲ, ਉਹਦੇ ਨਾਲ ਗੱਲ ਕਰੋ। ਜੇ ਪੰਨਾ ਲਾਲ ਕਹੇਗਾ ਤੇ ਅਸੀਂ ਰਾਖ ਰੱਖਾਂਗੇ। ਜੇ ਅਸੀਂ ਕਿਹਾ ਅਸੀਂ ਰਾਖ ਰੱਖਣੀ ਆ, ਕਹਿੰਦਾ ਜੇ ਰਾਖ ਰੱਖਣੀ ਤਾਂ ਅਸੀਂ ਫੁੱਲ ਵੀ ਨਹੀਂ ਤੁਹਾਡੇ ਰੱਖਣੇ ਇੱਥੇ। ਮੈਂ ਇਸ ਚੀਜ਼ ਦਾ ਪੰਨਾ ਲਾਲ ਜੀ ਨੂੰ ਪੁੱਛਦਾ ਆ ਕਿ ਪੰਨਾ ਲਾਲ ਜੀ, ਤੁਸੀਂ ਕਿੱਦਣ ਦੇ ਮਾਲਕ ਬਣ ਗਏ ਜੇ ਸ਼ਿਵਪੁਰੀ ਦੇ? ਤੁਹਾਨੂੰ ਸਮਾਜ ਨੇ ਉੱਥੋਂ ਦੀ ਦੇਖ ਰੇਖ ਵਾਸਤੇ ਰੱਖਿਆ ਆ, ਨਾ ਕਿ ਤੁਸੀਂ ਮਾਲਕ ਬਣ ਗਏ ਜੇ। ਤੁਹਾਡਾ ਹੀ ਰੱਖਿਆ ਹੋਇਆ ਸੇਵਾਦਾਰ ਇਹ ਗੱਲ ਕਹਿੰਦਾ ਆ ਕਿ ਉਹ ਮਾਲਕ ਹੈ ਇੱਥੋਂ ਸ਼ਿਵਪੁਰੀ ਦਾ। ਸਾਡੀ ਇਹ ਕਿੱਦਣ ਦੀ ਤੁਸੀਂ ਇੱਕ ਸਨਾਤਨੀ ਹੋਣ ਦੇ ਨਾਤੇ ਤੁਸੀਂ ਕਿੱਦਣ ਦੀ ਇਹ ਪਰੰਪਰਾ ਸ਼ੁਰੂ ਕਰਾ ਦਿੱਤੀ ਆ ਕਿ ਕਿਸੇ ਸਨਾਤਨੀ ਦਾ ਜਾਂ ਕਿਸੇ ਹਿੰਦੂ ਦਾ ਸੰਸਕਾਰ ਹੁੰਦਾ ਤੇ ਉਹਦੀ ਰਾਖ ਤੁਸੀਂ ਨਹਿਰ 'ਚ ਪਰਵਾਓ? ਇਹ ਇਹ ਚੀਜ਼ ਦਾ ਵੀ ਤੁਹਾਨੂੰ ਜਵਾਬ ਦੇਣਾ ਪਏਗਾ। ਤੁਸੀਂ ਨਵੀਂ ਪਰੰਪਰਾ ਕਿੱਥੋਂ ਦੀ ਸ਼ੁਰੂ ਕਰ ਦਿੱਤੀ ਆ? ਦੂਜੀ ਗੱਲ, ਤੁਹਾਡੇ ਬੰਦੇ ਨੇ ਤੁਹਾਡਾ ਨਾਂ ਲੈ ਕੇ ਇਹ ਗੱਲ ਕਹੀ ਹੈ ਕਿ ਪੰਨਾ ਲਾਲ ਨੇ ਸਾਨੂੰ ਕਲੀਅਰ ਕੱਟ ਕਿਹਾ ਆ ਕਿ ਨਾ ਇੱਥੇ ਫੁੱਲ ਰੱਖਣੇ ਆ ਤੇ ਨਾ ਹੀ ਇੱਥੇ ਰਾਖ ਰੱਖਣੀ ਆ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਆ ਕਿ ਤੁਸੀਂ ਕਿਸ ਬਿਨਾ ਤੇ ਮ- ਇਹ ਮਨਾ ਕੀਤਾ ਆ, ਜਦ ਕਿ ਜਿਹੜਾ ਤੁਹਾਡਾ ਸਟੋਰ ਰੂਮ ਹੈਗਾ ਉੱਥੇ ਜਗ੍ਹਾ ਵੀ ਹੈਗੀ ਸੀ, ਸਭ ਕੁਝ ਹੈਗਾ ਸੀ। ਉਸ ਇਨਸਾਨ ਨੇ ਇਹ ਗੱਲ ਕਹੀ ਹੈ ਕਿ ਪੰਨਾ ਲਾਲ ਦਾ ਸਖਤ ਹੁਕਮ ਆ ਕਿ ਤੁਸੀਂ ਰਾਖ ਨਹੀਂ ਰੱਖਣੀ। ਜੇ ਕੋਈ ਰਾਖ ਰੱਖਦਾ ਤੇ ਉਹਦੇ ਫੁੱਲ ਵੀ ਨਹੀਂ ਰੱਖਣੇ, ਤੁਸੀਂ ਉਹਨਾਂ ਨੂੰ ਉੱਥੋਂ ਹੀ ਕੱਢ ਦੇਣਾ ਆ। ਆ ਥੋੜੇ ਦਿਨ ਪਹਿਲਾਂ ਸਾਡੇ ਸੰਤ ਸੰਜੀਵ ਜੀ ਦੀ ਮਾਤਾ ਜੀ ਦੀ ਡੈਥ ਹੋਈ ਸੀ, ਉਹਦੇ ਨਾਲ ਵੀ ਤੁਸੀਂ ਇਹੋ ਕੁਝ ਕੀਤਾ। ਉਹਨੇ ਫੁੱਲ ਤੇ ਰਾਖ ਲਿਆ ਕੇ ਵੱਡੇ ਆਪਣਾ ਜਿਹੜਾ ਮਹਾਵੀਰ ਦਲ ਦਾ ਮੰਦਿਰ ਹੈ ਉੱਥੇ ਰੱਖੀ। ਅੱਜ ਅਸੀਂ ਸ਼੍ਰੀ ਦੁਰਗਿਆਣਾ ਤੀਰਥ ਸ਼ਿਵਪੁਰੀ ਚ ਰੱਖ ਕੇ ਆਏ ਆ। ਤੁਸੀਂ ਮੈਨੂੰ ਇਸ ਚੀਜ਼ ਦਾ ਜਵਾਬ ਦਿਓ, ਤੁਸੀਂ ਇਹਦਾ ਮਤਲਬ ਜਿਹੜਾ ਇੱਥੇ ਹਿੰਦੂ ਜਾਂ ਕੋਈ ਆਂਦਾ ਆ, ਉਹਦੇ ਨਾਲ ਤੁਸੀਂ ਧੱਕਾ ਕਰਦੇ ਪਏ ਜੇ। ਉਹਨਾਂ ਦੀ ਪ- ਜਿਹੜੀ ਪਰੰਪਰਾ ਆ, ਉਹਨੂੰ ਤੁਸੀਂ ਇਹ ਸਨਾਤਨ ਪਰੰਪਰਾ ਨੂੰ ਖਤਮ ਕਰਦੇ ਪਏ ਜੇ। ਇਸ ਚੀਜ਼ ਦਾ ਤੁਹਾਨੂੰ ਜਵਾਬ ਦੇਣਾ ਪਏਗਾ। ਫਿਰ ਜਿਹੜਾ ਉੱਥੇ ਤੁਸੀਂ ਬੰਦਾ ਰੱਖਿਆ ਆ, ਉਹ ਆਂਦਾ ਪਹਿਲਾਂ ਪੁੱਛਦਾ ਤੁਸੀਂ ਸੰਸਕਾਰ ਡੀਜ਼ਲ ਨਾਲ ਕਰਨਾ ਆ। ਇਹ ਪਰੰਪ ਪੰਨਾ ਲਾਲ ਜੀ, ਤੁਹਾਨੂੰ ਮੈਂ ਪੁੱਛਦਾ, ਇਹ ਕਿੱਦਣ ਦੀ ਪਰੰਪਰਾ ਤੁਸੀਂ ਸ਼ੁਰੂ ਕਰਤੀ ਸੰਸਕਾਰ ਡੀਜ਼ਲ ਨਾਲ ਕਰਨ ਦੀ?
ਜੇ ਤੁਹਾਡੇ ਸ਼ਿਵਾਲੇ ਕੋਈ ਜਾਂਦਾ ਆ, ਉੱਥੇ ਤੁਹਾਡੇ ਬਾਬੇ ਨੇ ਉੱਥੇ ਜਿਹੜਾ ਤੁਸੀਂ ਬੰਦਾ ਰੱਖਿਆ, ਉਹਨੇ ਸ਼ਿਵਾਲੇ ਨੂੰ ਜਿੰਦਰਾ ਮਾਰਿਆ ਹੋਇਆ ਆ, ਤੁਸੀਂ ਮੱਥਾ ਟੇਕਣ ਤੱਕ ਨਹੀਂ ਦਿੰਦੇ। ਇਹ ਕਿੱਥੋਂ ਦੀ ਤੁਸੀਂ ਪ੍ਰਥਾ ਸ਼ੁਰੂ ਕਰ ਦਿੱਤੀ ਆ? ਤੁਹਾਨੂੰ ਜਵਾਬ ਦੇਣਾ ਪਏਗਾ। ਹਰ ਥਾਂ ਤੇ ਤੁਸੀਂ ਇਹੋ ਕੁਝ ਕਰਦੇ ਪਏ ਜੇ। ਤੁਸੀਂ ਸ਼ਿਵਪੁਰੀ ਦੇ ਮਾਲਕ ਨਹੀਂ ਜੇ, ਸ਼ਿਵਪੁਰੀ ਦੇ ਮਾਲਕ ਭੋਲੇ ਸ਼ੰਕਰ ਨੇ। ਤੁਸੀਂ ਉਹਨਾਂ ਦੇ ਸੇਵਾਦਾਰ ਜੇ, ਸ਼ਿਵਪੁਰੀ ਵਿੱਚ ਸੇਵਾ ਕਰਨ ਵਾਲੇ ਜੇ, ਦੇਖ ਰੇਖ ਕਰਨ ਵਾਲੇ ਜੇ। ਤੁਹਾਨੂੰ ਕਿਹਨੇ ਇਖਤਿਆਰ ਦਿੱਤਾ ਆ ਕਿ ਤੁਸੀਂ ਲ- ਸਨਾਤਨੀਆਂ ਦੇ ਫੁੱਲ ਤੇ ਜਿਹੜੀ ਰਾਖ ਆ ਉਹ ਬਾਹਰ ਕੱਢ ਦਿਓ ਜੀ, ਅਸੀਂ ਜਾ ਕੇ ਜਿੱਥੇ ਮਰਜ਼ੀ ਰੱਖੋ, ਅਸੀਂ ਨਹੀਂ ਇੱਥੇ ਰੱਖਣੀ। ਇਸ ਚੀਜ਼ ਦਾ ਤੁਹਾਨੂੰ ਜਵਾਬ ਦੇਣਾ ਪਏਗਾ। ਇਸ ਚੀਜ਼ ਦੀ ਮਾਨਯੋਗ ਪੁਲਿਸ ਕਮਿਸ਼ਨਰ ਨੂੰ ਹੀ ਅਸੀਂ ਕੰਪਲੇਂਟ ਕਰਾਂਗੇ ਇਹਦੀ, ਔਰ ਅਹ, ਕਮਿਸ਼ਨਰ ਕਾਰਪੋਰੇਸ਼ਨ ਨੂੰ ਮੈਂ ਬੇਨਤੀ ਕਰਦਾ ਆ ਕਿ ਇੱਥੇ ਆਪਣਾ ਬੰਦਾ ਬਹਾਇਆ ਜਾਵੇ। ਇਹ ਮਤਭੇਦ ਕਰਦੇ ਪਏ ਨੇ ਉੱਥੇ ਬਹਿ ਕੇ, ਇਹ ਮਤਭੇਦ ਕਰ ਪੰਨਾ ਲਾਲ ਉੱਥੇ ਬਹਿ ਕੇ ਹਰ ਇੱਕ ਨਾਲ ਮਤਭੇਦ ਕਰਦਾ ਪਿਆ ਹੈ। ਇਹ ਜਿਹੜੀ ਉਗਰਾਹੀ ਹੈ ਨਾ, ਇਹ ਸਾਰੇ ਸਾਡੇ ਨਰਾਇਣਗੜ੍ਹ ਤੋਂ ਇਕੱਠੇ ਕਰਕੇ ਤੁਸੀਂ ਸ਼ਿਵਪੁਰੀ ਬਣਾਈ ਆ। ਉਸ ਤੋਂ ਬਾਅਦ ਸਰਕਾਰ ਵੱਲੋਂ, ਮੰਤਰੀਆਂ ਵੱਲੋਂ, ਐਮਐਲਏ ਵੱਲੋਂ ਗ੍ਰਾਂਟਾਂ ਮਿਲੀਆਂ ਇੱਥੇ। ਤੁਹਾਡਾ ਪਰਸਨਲ ਪੈਸਾ ਨਹੀਂ ਲੱਗਾ ਤੇ ਨਾ ਹੀ ਤੁਹਾਡਾ ਇੱਥੇ ਹੁਕਮ ਚੱਲਣ ਦੇਣਾ ਜੇ। ਅਸੀਂ ਤੁਹਾਡੇ ਪ੍ਰਤੀ ਅਸੀਂ ਅੰਦੋਲਨ ਵੀ ਕਰਾਂਗੇ, ਜੇ ਲੋੜ ਪਈ ਤੇ ਤੇਰੇ ਬੂਹੇ ਅਗਾੜੀ ਧਰਨਾ ਵੀ ਮੈਂ ਦਊਂਗਾ ਆ ਕੇ।
ਅ, ਪੰਨਾ ਲਾਲ ਜੀ ਬੋਲ ਰਹੇ ਜੀ?
ਹਾਂਜੀ ਹਾਂਜੀ।
ਉਹ ਕੀ ਮਾਮਲਾ ਜੀ, ਉਹ ਜਿਹੜਾ ਉੱਥੇ ਰੋਕਿਆ ਗਿਆ ਜੀ, ਉੱਥੇ ਰਾਖ ਰੱਖਣ ਤੋਂ, ਅਸਥੀਆਂ ਰੱਖਣ ਤੋਂ ਜੀ?
ਉਹ ਤੇ ਮੈਂ ਤੇ ਜੀ ਬਾਹਰ, ਮੈਂ ਰਮੇਸ਼ਵਰ ਆ।
ਅੱਛਾ ਜੀ।
ਹੁਣ ਚਾਰ ਦਿਨ ਚਾਰ ਦਿਨ ਹੋ ਗਏ ਰਮੇਸ਼ਵਰ ਆਏ ਨੂੰ, ਮੈਂ ਇੱਕ ਹਫ਼ਤੇ ਤੱਕ ਵਾਪਸ ਆਉਣਾ ਆ।
ਅੱਛਾ ਜੀ।
ਤੇ ਮੈਨੂੰ ਤਾਂ ਪਤਾ ਨਹੀਂ ਮਗਰੋਂ ਕੀ ਮਸਲਾ ਬਣਿਆ।
ਉਹ ਮਸਲਾ ਜਿਹੜਾ ਬੜਾ ਭਖਿਆ ਪਿਆ ਵਾ ਤੇ ਉਹਦੇ ਬਾਰੇ ਮਿਲਣਾ ਸੀਗਾ ਪੰਨਾ ਲਾਲ ਜੀ ਨੂੰ।
ਮੈਂ ਪੰਨਾ ਲਾਲ ਹੀ ਬੋਲਦਾ।
ਅੱਛਾ।
ਹਾਂਜੀ ਹਾਂਜੀ।
ਤੇ ਕਿੱਥੇ ਹੋ ਹੁਣ ਤੁਸੀਂ?
ਮੈਂ ਨਾ ਰਮੇਸ਼ਵਰ ਜੀ।
ਮੈਂ ਕਿਹਾ ਕਿੱਥੇ ਹੋ ਤੁਸੀਂ ਹੁਣ?
ਮੈਂ ਰਮੇਸ਼ਵਰ, ਤਾਮਿਲਨਾਡੂ ਜੀ।
ਅੱਛਾ, ਰਾਮੇਸ਼ਵਰਮ।
ਹਾਂਜੀ ਹਾਂਜੀ, ਰਮੇਸ਼ਵਰ ਧਾਮ।
ਠੀਕ ਹੈ, ਕਦੋਂ ਆਣਾ ਜੀ ਤੁਸੀਂ? ਤੁਸੀਂ ਕੀ ਕਹਿਣਾ ਚਾਹੋਗੇ ਜੀ, ਜਿਹੜਾ ਉੱਥੇ ਬੰਦਾ ਰੱਖਿਆ ਹੋਇਆ, ਉਹ ਕਹਿੰਦੇ ਜੀ ਅਸਥੀਆਂ ਨਹੀਂ ਰੱਖਣੀਆਂ, ਰਾਖ ਨਹੀਂ ਰੱਖਣੀ?
ਨਹੀਂ ਨਹੀਂ ਨਹੀਂ, ਅਸਥੀਆਂ ਰੱਖਦੇ ਆ ਜੀ ਉੱਥੇ, ਰਾਖ ਨਹੀਂ। ਅੰਦਰ ਕਮਰੇ 'ਚ ਰੂਮ ਹੈਗਾ ਛੋਟਾ ਜੀ, ਕਮਰਾ ਛੋਟਾ ਆ, ਉੱਥੇ ਰਾਖ ਨਹੀਂ, ਤੇ ਰਾਖ ਤੇ ਸਾਈਡ ਤੇ ਰੱਖ ਦਈਦੀ ਆ, ਰੂਮ ਹੈਗਾ ਛੋਟਾ।
ਪਰ ਉੱਥੇ ਉਹ ਉਸ ਅ, ਜਿਹੜੇ ਸਰਦਾਰ ਜੀ ਉੱਥੇ ਹੈਗੇ ਨੇ, ਉਹ ਤੇ ਕਹਿੰਦੇ ਜੀ ਕਿ ਇਹਨੂੰ ਨਹਿਰ 'ਚ ਵਹਾ ਦਿਓ ਰਾਖ ਨੂੰ, ਪਰ ਤੁਸੀਂ ਇਹ ਦੇਖੋ ਨਾ।
ਉਹ ਤੇ ਇਹਨਾਂ ਦੀ ਮਰਜ਼ੀ ਹੈ ਜੀ, ਤੇ ਉਹ ਨਹੀਂ ਕਹਿ ਸਕਦਾ ਇੰਨੀ ਗੱਲ। ਉਹ ਇਹਨਾਂ ਦੀ ਮਰਜ਼ੀ ਹੈ, ਕੋਈ ਚਾਰ ਦਿਨ ਰੱਖਣ, ਮਹੀਨਾ ਰੱਖਣ, ਦੋ ਮਹੀਨੇ ਰੱਖਣ, ਉਹਦੀ ਕੋਈ ਚਿੰਤਾ ਨਹੀਂ ਹੈਗੀ। ਉਸ ਗੱਲ ਦੀ ਕੋਈ ਵਿਸ਼ਾ ਨਹੀਂ ਆ।
ਮੈਂ ਕਿਹਾ ਜਗਤ ਗੁਰੂ ਸਵਾਮੀ ਜੀ ਗਏ ਸੀ, ਉਹਨਾਂ ਨੂੰ ਜਵਾਬ ਦਿੱਤਾ ਉਹਨਾਂ ਨੇ।
ਵੈਸੇ ਮੈਨੂੰ ਲੱਗਾ ਸੀ ਥੋੜ੍ਹਾ ਜਿਹਾ ਮਸਲਾ ਅਸ਼ਲੀਲ ਜੀ ਨੇ ਦਿੱਤਾ, ਉਹ ਹੋਈ ਤੇ ਗੱਲ। ਮੈਂ ਸਗੋਂ ਉਹਨੂੰ ਕਿਹਾ ਵਾ, ਮੈਂ ਕਿਹਾ ਨਹੀਂ ਯਾਰ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਆਪਾਂ ਰਾਖ ਨਹੀਂ ਰੱਖਣੀ ਅੰਦਰ ਰੂਮ 'ਚ, ਆਪਾਂ ਫੁੱਲ ਰੱਖ ਸਕਦੇ ਹਾਂ।
ਨਹੀਂ, ਉੱਥੇ ਅ, ਜਗਤ ਗੁਰੂ ਅਸ਼ਨੀਲ ਜੀ ਮਹਾਰਾਜ ਗਏ ਸੀਗੇ ਤੇ ਉਹਨਾਂ ਨੂੰ ਕਹੀ ਗਈ ਗੱਲ ਕਿ ਅ, ਨਹਿਰ 'ਚ ਵਹਾ ਦਿਓ, ਪਰ ਸਨਾਤਨੀਆਂ ਦੀ ਤੇ ਤੁਹਾਨੂੰ ਪਤਾ ਆਪਣੀ ਆਸਥਾ ਹੁੰਦੀ ਹੈ ਨਾ ਹਰਿਦੁਆਰ ਜਾਣ ਦੀ।
ਹਾਂਜੀ, ਨਹੀਂ ਜਿਹੜੀ ਪਿੱਛੇ ਹੁੰਦੀ ਦੂਜੀ ਆ, ਕੀ ਉਹਨੂੰ ਕਹਿੰਦੇ ਆ, ਰਾਖ, ਇਹ ਤਾਂ ਕੋਈ ਲੈ ਕੇ ਜਾਂਦਾ ਵਾ, ਕਈ ਇੱਥੇ ਨਹਿਰ 'ਚ ਵਹਾ ਦਿੰਦੇ ਆ, ਫਿਰ ਉਹਨੂੰ ਇੰਨਾ ਕੀ ਪਤਾ ਨਾ, ਉਹਨੂੰ ਨਹੀਂ ਪਤਾ ਇਸ ਬਾਰੇ ਨੌਲੇਜ ਨਹੀਂ ਹੈਗੀ।
ਸਾਡੇ ਤਾਂ ਸਨਾਤਨੀ ਵਿੱਚ ਇਹੋ ਹੀ ਆ ਵੀ ਸਾਡੇ ਇੱਥੇ ਚਲੋ ਲੈ ਕੇ ਜਾਂਦੇ ਆ, ਪਰ ਰਾਖ ਕਈ ਲੋਕੀ ਲੈ ਕੇ ਜਾਂਦੇ ਆ ਚੁੱਕ ਕੇ, ਕਈ ਲੋਕ ਜਾਂਦੇ ਆ ਤੇ ਨਹਿਰ 'ਚ ਫਿਰ।
ਦੇਖੋ, ਉਹਨਾਂ ਨੇ ਨਾ ਉਹਨਾਂ ਨੇ ਬੜਾ ਸਿੱਧੇ ਤੌਰ ਤੇ ਕਿਹਾ ਕਿ ਪੰਨਾ ਲਾਲ ਜੀ ਮਾਲਕ ਨੇ ਸ਼ਿਵਪੁਰੀ ਦੇ, ਤੇ ਉਹਨਾਂ ਨੇ ਕਿਹਾ ਵੀ ਨਹੀਂ ਰੱਖਣੀ ਇੱਥੇ ਰਾਖ।
ਨਾ ਨਾ, ਮੇਰੇ ਨਾਲ ਗੱਲ ਹੀ ਨਹੀਂ ਹੋਈ। ਮੇਰੇ ਨਾਲ ਗੱਲ ਹੋਈ ਤੇ ਮੈਂ ਤੇ ਗੱਲ ਕਰਾਊ ਉਹਨਾਂ ਨਾਲ, ਮੇਰੇ ਨਾਲ ਗੱਲ ਹੋਈ ਹੋਈ ਨਹੀਂ।
ਹੂੰ ਨਹੀਂ, ਮਾਲਕ ਤੇ ਮਾਲਕ ਕੌਣ ਨੇ ਜੀ ਸ਼ਿਵਪੁਰੀ ਦੇ, ਤੁਸੀਂ ਦੱਸ ਦਿਓ।
ਮਾਲਕ ਕੋਈ ਨਹੀਂ ਜੀ, ਮਾਲਕ ਕਾਰਪੋਰੇਸ਼ਨ ਹੈ, ਅਸੀਂ ਸੇਵਾਦਾਰ ਆ।
ਹੂੰ
ਮਾਲਕ ਨਹੀਂ ਹੈਗੇ ਅਸੀਂ। ਮਾਲਕ ਕਿੱਥੋਂ ਬਣ ਜਾਣਾ ਜੀ? ਉਹ ਇੱਕ ਕਾਰਪੋਰੇਸ਼ਨ ਦੀ ਜਗ੍ਹਾ, ਅਸੀਂ ਸੇਵਾ ਕਰਾਉਂਦੇ ਆ, ਫ੍ਰੀ ਆਫ ਕੋਸਟ ਸੇਵਾ ਆ। ਕੋਈ ਇਹਦੇ ਵਿੱਚ ਕੋਈ ਕਿਸੇ ਦਾ ਲੈਣ ਦੇਣ ਨਹੀਂ ਹੈਗਾ। ਅੱਜ ਮੈਂ ਮੈਨੂੰ ਪ੍ਰਧਾਨਗੀ ਅਹ, ਲੋਕਾਂ ਨੇ ਚੁਣਿਆ ਵਾ ਤੇ ਕੱਲ ਨੂੰ ਮੈਂ ਉਹਦੇ ਕੋਲ ਚੁਣਿਆ ਜਾ ਸਕਦਾ। ਮੈਂ ਤਾਂ ਹੈ ਹੀ ਨਹੀਂ ਵੀ ਪੱਕੀ ਇੱਟ ਲਾਈ ਹੋਈ ਹੈ।
ਹੂੰ
ਕਿਉਂਕਿ ਸਾਰਿਆਂ ਦੀ ਪ੍ਰਾਪਰਟੀ ਹੈ ਜੀ, ਸਾਰੇ ਜਿੰਨੇ ਵੀ ਲੋਕ ਨਾ ਸ਼ੈੱਡ ਨੇ, ਸਾਰਿਆਂ ਦੀ ਪ੍ਰਾਪਰਟੀ ਆ ਉਹ।
ਚਲੋ, ਅਹ, ਜਦੋਂ ਤੁਸੀਂ ਆਓਗੇ ਤੇ ਜੀ ਜਰੂਰ ਮਿਲਿਓ ਜੀ ਸਾਨੂੰ।
ਮੈਂ ਕਿਹਾ ਜ਼ਰੂਰ ਜੀ।
ਕਦੋਂ ਆਣਾ ਤੁਸੀਂ ਵੈਸੇ?
ਮੈਂ ਦਸ ਤਰੀਕ ਤੋਂ ਆਉਣਾ ਜੀ, ਦਸ ਤਰੀਕ ਨੂੰ।
ਚਲੋ ਠੀਕ ਹੈ ਜੀ, ਮਿਲਦੇ ਆ ਜੀ ਫਿਰ ਤਾਂ।
ਮੇਰੀ ਪ੍ਰਾਪਰਟੀ ਪਰਸਨਲੀ ਨਹੀਂ ਹੈਗੀ ਹੋਊਗੀ।
ਦੇਖੋ, ਅਸੀਂ ਅਹ, ਤੁਸੀਂ ਆਓ, ਕੋਈ ਨਹੀਂ, ਫਿਰ ਆਪਾਂ ਮਿਲਦੇ ਹਾਂ ਜੀ।
ਠੀਕ ਹੈ ਜੀ।
ਓਕੇ ਜੀ, ਓਕੇ ਓਕੇ।